14 ਵਾਰਡ ਜਿਹੜੇ ਟੋਟਲ ਮਾਛੀਵਾੜਾ ਸਾਹਿਬ ਦੇ ਵਿੱਚ ਹੈਗੇ ਸੀਗੇ, ਜਿਸ ਦੇ ਵਿੱਚ 7 ਵਾਰਡ ਜਿਨ੍ਹਾਂ ਦੇ ਉਤੋਂ ਨਾਮਜ਼ਦਗੀ ਪੱਤਰ ਰੱਦ ਕਰ ਦਿੱਤੇ ਗਏ ਸੀ ਪੜਤਾਲ ਦੇ ਟਾਈਮ। ਟੋਟਲ 8 ਵਾਰਡਾਂ ਦੇ ਵਿੱਚ ਜਿਹੜੀਆਂ ਮਾਛੀਵਾੜਾ ਸਾਹਿਬ ਦੀਆਂ ਨਗਰ ਕੌਂਸਲ ਚੋਣਾਂ ਹੋ ਰਹੀਆਂ ਨੇ, ਜਿਸ ਦੇ ਵਿੱਚ ਅੱਜ ਉਮੀਦਵਾਰਾਂ ਦੀ ਜਿਹੜੀ ਕਿਸਮਤ ਹੈ ਉਹ EVM ਮਸ਼ੀਨਾਂ ਦੇ ਵਿੱਚ ਬੰਦ ਹੋ ਜਾਣੀ ਹੈ। ਕਿਹੜੇ ਮੁੱਦਿਆਂ ਦੇ ਉੱਤੇ ਵੋਟ ਪਾ ਕੇ ਆਏ ਹੋ? ਕਿਹੜੇ ਤੁਹਾਡੇ ਵਿਕਾਸ ਕਾਰਜ ਚਾਹੀਦੇ ਨੇ ਤੁਹਾਨੂੰ ਕਿ ਹਾਂ, ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਵੋਟ ਪਾਈ ਆ?
ਸੀਵਰੇਜ ਦੇਖੇ ਦੇ ਕਨੈਕਸ਼ਨ ਨਹੀਂ ਹੈਗੇ, ਪਾਈਪਾਂ ਛੋਟੀਆਂ ਨੇ। ਦੂਸਰੇ ਆਪਣੇ ਜਿਹੜੇ ਪਾਰਕਾਂ ਨੇ, ਉਹਨਾਂ ਦੇ ਵਿੱਚ ਅਟੈਂਡੈਂਟ ਕੋਈ ਹੈ ਨਹੀਂ, ਦੇਖਭਾਲ ਕਰਨ ਵਾਲਾ ਕੋਈ ਨਹੀਂ ਹੈ ਨਾ। ਬੜੇ ਬੜੇ ਘਾਹ ਘੂਹ ਉੱਗ ਜਾਂਦੇ ਨੇ ਨਾ।
ਕੋਈ ਡਿਵੈਲਪਮੈਂਟ ਜਿਵੇਂ ਮੰਨ ਲਓ ਲਾਈਟਿੰਗ ਵਗੈਰਾ ਹੋ ਗਈ, ਜਾਂ ਜਿਵੇਂ ਸਾਡੀ ਕੋਈ ਨਾਲੇ ਵਗੈਰਾ ਹੋ ਗਈ, ਉਹਨੂੰ ਕਵਰੇਜ ਹੋ ਗਿਆ, ਜਾਂ ਕੁਛ ਪਾਰਕਿੰਗ ਵਗੈਰਾ ਹੋ ਗਈ। ਆਹ ਚੀਜ਼ਾਂ ਦੀ ਹੁੰਦੀ ਹੈ ਵੀ ਚਲੋ ਇਹਨਾਂ ਡਿਵੈਲਪਮੈਂਟ ਹੋ ਜਾਏ, ਇਸ ਚੀਜ਼ ਦੀ ਹੁੰਦੀ ਹੈ। ਕੁਛ ਆਪਣਾ ਏਰੀਆ ਜਿਹੜਾ ਹੈਗਾ ਵੀ ਸਾਫ਼ ਸੁਥਰਾ ਹੋ ਜਾਏ।
ਪਹਿਲਾਂ ਕੌਂਸਲਰ ਵੀ ਰਹੇ ਹੋਣਗੇ ਮੁਹੱਲੇ ਦੇ ਵਿੱਚ, ਪਹਿਲਾਂ ਕਿੰਨਾ ਕੁ ਵਿਕਾਸ ਹੋਇਆ?
ਕਮੀਆਂ ਹੈਗੀਆਂ ਵੀ ਜੋ ਉਮੀਦ ਅਸੀਂ ਹੁਣ ਰੱਖੀ ਹੋਈ ਹੈ ਵੀ ਜਿਹੜਾ ਕਾਉਂਸਲਰ ਬਣੇ ਤੇ ਉਹ ਸਾਡੇ ਕੰਮ ਕਰੇ, ਸਾਡੀ ਉਮੀਦਾਂ ਦੇ ਮਤਲਬ ਖਰਾ ਉਤਰੇ।
ਪਹਿਲਾਂ ਕੁਛ ਉਹਨਾਂ ਨੇ ਆਪਣੇ ਹਿਸਾਬ ਨਾਲ ਕੀਤਾ, ਕੁਛ ਉਮੀਦਾਂ ਹੁਣ ਆਪਣੇ ਹਿਸਾਬ ਨਾਲ ਨੇ ਜੀ।
ਐਸਡੀਐਮ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕਿਵੇਂ ਦਾ ਮਾਹੌਲ ਹੈਗਾ ਚੋਣਾਂ ਨੂੰ ਲੈ ਕੇ? ਮਾਛੀਵਾੜਾ ਸਾਹਿਬ ਦੇ ਵਿੱਚ 8 ਵਾਰਡਾਂ ਦੇ ਵਿੱਚ ਚੋਣਾਂ ਹੋ ਰਹੀਆਂ ਨੇ।
ਦੇਖੋ, 8 ਵਾਰਡ 'ਚ ਚੋਣਾਂ ਹੋਈਆਂ। ਅਸੀਂ ਅੱਜ ਹੁਣ ਇੱਥੇ ਵਾਰਡ ਨੰਬਰ 12 'ਚ ਖੜ੍ਹੇ ਹਾਂ, ਜਿੱਥੇ ਤਿੰਨ ਪ੍ਰਤਿਆਸ਼ੀ ਨੇ। ਇੱਕ ਆਮ ਆਦਮੀ ਪਾਰਟੀ ਤੋਂ ਹੈ, ਦੂਸਰਾ congress ਤੇ ਤੀਜਾ ਸ਼੍ਰੋਮਣੀ ਅਕਾਲੀ ਦਲ ਤੋਂ। ਤਿੰਨੇ ਕੈਂਡੀਡੇਟ ਇੱਥੇ ਬੈਠੇ ਨੇ ਕਿਉਂਕਿ ਬੂਥ ਇੱਕ ਹੀ, ਇਸੇ ਕਰਕੇ ਤਿੰਨੇ ਕੈਂਡੀਡੇਟ ਬਾਹਰ ਆਪ ਹਾਜ਼ਰ ਨੇ। ਇਹਨਾਂ ਦੇ polling ਏਜੰਟ ਅੰਦਰ ਬੈਠੇ ਨੇ ਔਰ ਸ਼ਾਂਤਮਈ ਢੰਗ ਨਾਲ VOTING ਹੋ ਰਹੀ ਹੈ।
ਮੈਂ ਵਾਰਡ ਨੰਬਰ 12 ਤੋਂ ਕੈਂਡੀਡੇਟ ਹਾਂ ਜੀ, congress ਪਾਰਟੀ ਤੋਂ ਆਨੰਦ ਕਿਸ਼ੋਰ ਕਾਲਾ। ਜੋ ਅਸੀਂ ਸਵੇਰ ਦੀ 7 ਵਜੇ ਰਾਈਟ polling ਸ਼ੁਰੂ ਹੋ ਚੁੱਕੀ ਸੀ। ਤਕਰੀਬਨ ਜਿੰਨਾ ਵੀ ਟਾਈਮ ਹੋਇਆ, ਹੁਣ ਤੱਕ 450 ਵੋਟ polling ਹੋ ਚੁੱਕੀ ਆ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ।
ਜਦੋਂ ਛੋਟੇ ਹੁੰਦੇ ਸੀ, ਦੇਖਦੇ ਹੁੰਦੇ ਸੀ ਵੀ ਅਸੀਂ ਗੱਡੀਆਂ ਭੇਜਣੀਆਂ ਸਵੇਰੇ, ਡਿਊਟੀ ਲਾਉਣੀ ਬੰਦਿਆਂ ਦੀ ਵੀ ਵੋਟਾਂ ਢੋ ਲਈ, ਵੋਟਾਂ ਢੋ ਲਈ। ਸੋ ਇਹ ਇੱਕ ਚੀਜ਼ ਦੇਖ ਕੇ ਬੜੀ ਖੁਸ਼ੀ ਹੋ ਰਹੀ ਆ ਕਿ ਵੋਟਰ ਹੁਣ ਪ੍ਰਧਾਨ ਵੋਟਰ ਆ, ਆਪਦੀ ਮਰਜ਼ੀ ਦੇ ਨਾਲ, ਆਪਦੇ ਟਾਈਮ ਦੇ ਨਾਲ, ਆਪਦੀ ਸੁਵਿਧਾ ਦੇ ਨਾਲ ਔਰ ਆਪਦੇ ਤਰੀਕੇ ਨਾਲ ਵੋਟ ਪਾਉਣ ਆ ਰਿਹਾ।
ਦੇਖੋ ਜੀ, ਅੱਜ ਲੋਕਾਂ ਨੂੰ ਆਪਣਾ ਐਮਸੀ ਚੁਣਨ ਦਾ ਜਿਹੜਾ ਦਿਨ ਅੱਜ ਆ ਗਿਆ ਤੇ ਮੈਂ ਬੇਨਤੀ ਕਰਨ ਲੱਗਿਆ ਸਾਰੇ ਸ਼ਹਿਰ ਵਾਲਿਆਂ ਨੂੰ ਵੀ ਸਾਰੇ ਬੰਦੇ ਆਪਣਾ ਜਿਹੜੇ ਵੋਟ ਦਾ ਜਿਹੜਾ ਹੱਕ ਮਿਲਿਆ ਤੁਹਾਨੂੰ, ਉਹਦਾ ਸਾਰਾ ਇਸਤੇਮਾਲ ਕਰਨਾ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਅੱਜ ਯਾਨੀ ਕਿ 21 ਦਸੰਬਰ ਨੂੰ punjab ਭਰ ਦੇ ਵਿੱਚ nagar nigam ਅਤੇ ਨਗਰ ਕੌਂਸਲ ਚੋਣਾਂ ਹੋ ਰਹੀਆਂ ਨੇ। ਤਾਂ ਅਸੀਂ ਮਾਛੀਵਾੜਾ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਨਗਰ ਕੌਂਸਲ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਸਕੂਲ ਦੇ ਵਿੱਚ ਮੌਜੂਦ ਹਾਂ, ਜਿੱਥੇ ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪਹੁੰਚੇ ਹੋਏ ਨੇ।
ਟੋਟਲ 8 ਵਾਰਡਾਂ ਦੇ ਵਿੱਚ ਜਿਹੜੀਆਂ ਮਾਛੀਵਾੜਾ ਸਾਹਿਬ ਦੀਆਂ ਨਗਰ ਕੌਂਸਲ ਚੋਣਾਂ ਹੋ ਰਹੀਆਂ ਨੇ, ਜਿਸ ਦੇ ਵਿੱਚ ਅੱਜ ਉਮੀਦਵਾਰਾਂ ਦੀ ਜਿਹੜੀ ਕਿਸਮਤ ਹੈ ਉਹ EVM ਮਸ਼ੀਨਾਂ ਦੇ ਵਿੱਚ ਬੰਦ ਹੋ ਜਾਣੀ ਹੈ। ਤਾਂ ਵੋਟਾਂ ਪਾਉਣ ਦੇ ਲਈ ਲੋਕ ਪਹੁੰਚੇ ਹੋਏ ਨੇ, ਅਧਿਕਾਰ ਹੁੰਦਾ ਹਰ ਇੱਕ ਨੂੰ ਵੋਟ ਪਾਉਣ ਦਾ। ਤਾਂ ਗੱਲ ਕਰੀਏ ਤਾਂ 14 ਵਾਰਡ ਜਿਹੜੇ ਟੋਟਲ ਮਾਛੀਵਾੜਾ ਸਾਹਿਬ ਦੇ ਵਿੱਚ ਹੈਗੇ ਸੀਗੇ, ਜਿਸ ਦੇ ਵਿੱਚ 7 ਵਾਰਡ ਜਿਨ੍ਹਾਂ ਦੇ ਉਤੋਂ ਨਾਮਜ਼ਦਗੀ ਪੱਤਰ ਰੱਦ ਕਰ ਦਿੱਤੇ ਗਏ ਸੀ ਪੜਤਾਲ ਦੇ ਟਾਈਮ। ਉਸ ਤੋਂ ਬਾਅਦ 8 ਵਾਰਡਾਂ ਦੇ ਵਿੱਚ ਜਿਹੜੀਆਂ ਚੋਣਾਂ ਨੇ ਇਸ ਟਾਈਮ ਹੋ ਰਹੀਆਂ ਨੇ। ਤਾਂ ਗੱਲਬਾਤ ਕਰਾਂਗੇ, ਇੱਥੇ ਕਈ ਲੋਕ ਪਹੁੰਚੇ ਹੋਏ ਨੇ ਵੋਟ ਪਾਉਣ ਲਈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਉਮੀਦਵਾਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ। ਤਾਂ ਵੋਟਰ ਸਾਡੇ ਨਾਲ ਮੌਜੂਦ ਨੇ ਜਿਹੜੇ ਆਪਣੀ ਵੋਟ ਦਾ ਇਸਤੇਮਾਲ ਕਰਕੇ ਆਏ ਨੇ, ਗੱਲਬਾਤ ਕਰ ਲੈਂਦੇ ਆ। ਕਿਹੜੀ ਵਾਰਡ ਪੈਂਦੀ ਹੈ ਤੁਹਾਡੀ?
7 ਨੰਬਰ ਵਾਰਡ ਹੈ।
ਵੋਟ ਪਾਏ ਹੋ?
ਹਾਂਜੀ।
ਕਿਹੜੇ ਮੁੱਦਿਆਂ ਦੇ ਉੱਤੇ ਵੋਟ ਪਾ ਕੇ ਆਏ ਹੋ? ਕਿਹੜੇ ਤੁਹਾਡੇ ਵਿਕਾਸ ਕਾਰਜ ਚਾਹੀਦੇ ਨੇ ਤੁਹਾਨੂੰ ਕਿ ਹਾਂ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਵੋਟ ਪਾਈ ਆ?
ਬਸ ਅਸੀਂ ਤਾਂ ਇਹੀ ਚਾਹੁੰਦੇ ਵੀ ਜਿਹੜਾ ਸਾਡਾ ਕੌਂਸਲਰ ਹੋਵੇ ਵਧੀਆ ਹੋਵੇ।
ਪਹਿਲਾਂ ਕਿੰਨੇ ਕੁ ਵਿਕਾਸ ਕਾਰਜ ਹੋਏ ਆ ਮਹੱਲੇ ਦੇ, ਤੁਹਾਡੀ ਵਾਰਡ ਦੇ ਗੱਲ ਕਰ ਲਈਏ, ਕਿੰਨੇ ਕੁ ਕੰਮ ਪਹਿਲਾਂ ਹੋਏ ਨੇ, ਪਿਛਲੇ ਕੌਂਸਲਰਾਂ ਨੇ ਕੀਤੇ ਨੇ ਜਾਂ ਨਹੀਂ?
ਹਾਂ, ਬਿਲਕੁਲ ਕੀਤੇ ਨੇ।
ਕੋਈ ਕਮੀ ਲੱਗਦੀ ਸੀ ਵਾਰਡ ਦੇ ਵਿੱਚ ਕਿ ਹਾਂ ਇਸ ਵਾਰ ਅਸੀਂ ਇਸ ਉਮੀਦਵਾਰ ਨੂੰ ਜਿਤਾਉਣਾ ਹੈ, ਕਿ ਇਸ ਵਾਰ ਤਾਂ ਇਹਨੂੰ ਜਿਤਾਉਣਾ ਕਿ ਇਹ ਕੰਮ ਹੋ ਸਕਣ?
ਹਾਂਜੀ, ਕੁਝ ਕਮੀਆਂ ਹੈਗੀਆਂ ਵੀ ਜੋ ਉਮੀਦ ਅਸੀਂ ਹੁਣ ਰੱਖੀ ਹੋਈ ਹੈ ਵੀ ਜਿਹੜਾ ਕੌਂਸਲਰ ਬਣੇ ਤੇ ਉਹ ਸਾਡੇ ਕੰਮ ਕਰੇ, ਸਾਡੀ ਉਮੀਦਾਂ ਦੇ ਮਤਲਬ ਖਰਾ ਉਤਰੇ।
ਲੱਗਦਾ ਹੈ ਕਿ ਹੁਣ ਉਹ ਜਿੱਤ ਕੇ, ਜੇ ਉਹ ਜਿੱਤ ਜਾਂਦੇ ਨੇ ਕਿ ਹਾਂ ਉਹ ਕੰਮ ਜਿਹੜੇ ਤੁਹਾਨੂੰ ਚਾਹੀਦੇ ਸੀ ਤੁਹਾਡੀ ਵਾਰਡ ਦੇ ਹੋਣੇ ਉਹ ਕਰਨਗੇ?
ਬਿਲਕੁਲ ਲੱਗਦਾ ਜੀ, ਬਿਲਕੁਲ ਲੱਗਦਾ।
ਬਾਈ ਜੀ, ਵੋਟ ਪਾਏ ਹੋ?
ਬਿਲਕੁਲ ਪਾਏ ਜੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਪਾ ਕੇ ਆਏ ਹੋ ਕਿ ਆਹ ਮੁੱਦੇ ਸੀਗੇ ਸਾਡੇ, ਸਾਨੂੰ ਲੱਗਦਾ ਸੀ ਕਿ ਇਹ ਮੁੱਦੇ ਪੂਰੇ ਹੋਣੇ ਚਾਹੀਦੇ ਨੇ?
ਦੇਖੋ ਜੀ, ਮੁੱਦੇ ਐ ਹੁੰਦੇ ਕਿ ਇੱਕ ਉਮੀਦ ਹੁੰਦੀ ਹੈ ਵੀ ਚਲੋ ਅਸੀਂ ਉਮੀਦ ਨੂੰ ਲੈ ਕੇ ਜਿਵੇਂ ਕਿ ਕੋਈ ਡਿਵੈਲਪਮੈਂਟ, ਜਿਵੇਂ ਮੰਨ ਲਓ ਲਾਈਟਿੰਗ ਵਗੈਰਾ ਹੋ ਗਈ ਜਾਂ ਜਿਵੇਂ ਸਾਡੀ ਕੋਈ ਨਾਲੇ ਵਗੈਰਾ ਹੋ ਗਈ, ਉਹਨੂੰ ਕਵਰੇਜ ਹੋ ਗਿਆ ਜਾਂ ਕੁਛ ਪਾਰਕਿੰਗ ਵਗੈਰਾ ਹੋ ਗਈ, ਆਹ ਚੀਜ਼ਾਂ ਦੀ ਹੁੰਦੀ ਹੈ ਵੀ ਚਲੋ ਇਹਨਾਂ ਡਿਵੈਲਪਮੈਂਟ ਹੋ ਜਾਏ, ਇਸ ਚੀਜ਼ ਦੀ ਹੁੰਦੀ ਹੈ। ਕੁਛ ਆਪਣਾ ਏਰੀਆ ਜਿਹੜਾ ਹੈਗਾ ਵੀ ਸਾਫ਼ ਸੁਥਰਾ ਹੋ ਜਾਏ, ਇਸੇ ਚੀਜ਼ ਨੂੰ ਲੈ ਕੇ ਉਮੀਦ ਹੁੰਦੀ ਹੈ ਕਿ ਉਸ ਨੂੰ ਲੈ ਕੇ ਵੋਟ ਪਾਉਂਦੇ ਆਪਾਂ ਜੀ। ਮੇਨ ਚੀਜ਼ ਇਹੀ ਹੈ।
ਪਹਿਲਾਂ ਕੌਂਸਲਰ ਵੀ ਰਹੇ ਹੋਣਗੇ ਮੁਹੱਲੇ ਦੇ ਵਿੱਚ, ਪਹਿਲਾਂ ਕਿੰਨਾ ਕੁ ਵਿਕਾਸ ਹੋਇਆ?
ਬਸ ਜੀ, ਪਹਿਲਾਂ ਵੀ ਹੋਇਆ, ਪਹਿਲਾਂ ਕੁਛ ਉਹਨਾਂ ਨੇ ਆਪਣੇ ਹਿਸਾਬ ਨਾਲ ਕੀਤਾ, ਕੁਛ ਉਮੀਦਾਂ ਹੁਣ ਆਪਣੇ ਹਿਸਾਬ ਨਾਲ ਨੇ ਜੀ। ਦੇਖਦੇ ਹਾਂ ਹੁਣ ਕੀ ਬਣਦਾ। ਕਿਸੇ ਨੂੰ ਆਪਾਂ ਐ ਨਹੀਂ ਕਹਿ ਸਕਦੇ ਵੀ ਚਲੋ ਉਹਨੇ ਏਦਾਂ, ਹਰੇਕ ਦਾ ਆਪਣਾ ਆਪਣਾ ਹੁੰਦਾ ਜੀ।
ਕਿਹੜੇ ਕੰਮ ਮੇਨ ਇਹੋ ਜਿਹੇ ਸੀਗੇ ਵਾਰਡ ਦੇ ਵਿੱਚ ਜਾਂ ਤੁਹਾਡੇ ਮੁਹੱਲੇ ਦੇ ਵਿੱਚ ਕਿ ਇਹ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਨੇ ਜਦੋਂ ਹੀ ਐਮਸੀ ਜਿੱਤ ਜਾਂਦਾ?
ਬਸ ਮੇਨ ਤਾਂ ਜਿਹੜਾ ਮੈਂ ਦੱਸਿਆ ਤੁਹਾਨੂੰ ਇਹੀ ਹੈ ਵੀ ਜਿਵੇਂ ਪਾਰਕਿੰਗ ਵਗੈਰਾ ਠੀਕ ਹੋ ਜਾਵੇ, ਲਾਈਟਿੰਗ ਵਗੈਰਾ ਹੋ ਜਾਵੇ, ਜੋ ਸਾਡੀ ਨਾਲੇ ਵਗੈਰਾ ਨੇ ਉਹਨੂੰ ਥੋੜਾ ਕਵਰ ਅਪ ਕੀਤਾ ਜਾਵੇ, ਸੀਵਰੇਜ ਵਗੈਰਾ ਥੋੜੀ ਪ੍ਰੋਬਲਮ ਹੈਗੀ ਆ, ਬਸ ਥੋੜੀ ਇਹ ਪ੍ਰੋਬਲਮ ਹੈਗੀ ਆ ਤਾਂ ਕਿ ਜੋ ਆਪਣਾ ਏਰੀਆ ਹੈਗਾ ਥੋੜਾ ਸਾਫ਼ ਸੁਥਰਾ ਹੋ ਜਾਵੇ ਜੀ, ਇਸ ਨੂੰ ਲੈ ਕੇ ਸਾਨੂੰ ਉਮੀਦ ਹੈ।
ਬਾਈ ਜੀ, ਵੋਟ ਪਾਏ ਹੋ?
ਹਾਂਜੀ, ਪਾਇਆ ਜੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਪਾ ਕੇ ਆਏ ਹੋ ਕਿ ਹਾਂ ਆਹ ਮੁੱਦੇ ਯਾਰ ਹੋਣੇ ਚਾਹੀਦੇ ਨੇ, ਇਹ ਏਜੰਡਾ ਹੈ ਸਾਡਾ ਕਿ ਹਾਂ ਉਸ ਉਮੀਦਵਾਰ ਨੂੰ ਵੋਟ ਪਾਣੀ ਹੈ ਇਹ ਏਜੰਡੇ ਨੂੰ ਲੈ ਕੇ?
ਮੁੱਦੇ ਤਾਂ ਸਾਰਿਆਂ ਦੇ ਸਾਂਝੇ ਹੀ ਹੁੰਦੇ ਆ ਜੀ। ਇੱਕ ਤਾਂ ਸੀਵਰੇਜ ਦਾ ਹੀ ਆ, ਸੀਵਰੇਜ ਦੇ ਕਿਸੇ ਦੇ ਕਨੈਕਸ਼ਨ ਨਹੀਂ ਹੈਗੇ, ਪਾਈਪਾਂ ਛੋਟੀਆਂ ਨੇ। ਦੂਸਰੇ ਆਪਣੇ ਜਿਹੜੇ ਪਾਰਕਾਂ ਨੇ ਉਹਨਾਂ ਦੇ ਵਿੱਚ ਅਟੈਂਡੈਂਟ ਕੋਈ ਹੈ ਨਹੀਂ, ਦੇਖਭਾਲ ਕਰਨ ਵਾਲਾ ਕੋਈ ਨਹੀਂ ਹੈ ਨਾ, ਬੜੇ ਬੜੇ ਘਾਹ ਘੂਹ ਉੱਗ ਜਾਂਦੇ ਨੇ ਨਾ। ਇਹੀ ਉਮੀਦ ਲੈ ਕੇ ਪਾਈ ਹੈ ਵੀ ਸਾਫ਼ ਸਫਾਈ ਰਵੇ ਤੇ ਸਾਰਾ ਕੁਝ ਵਧੀਆ ਹੋਵੇ।
ਵਧੀਆ ਚੁਣਿਆ ਜਾਵੇ ਬੰਦਾ।
ਪਹਿਲਾਂ ਵੀ ਐਮਸੀ ਰਹੇ ਨੇ, ਪਹਿਲਾਂ ਵੀ ਕੋਈ ਐਮਸੀ ਹੋਊਗਾ ਮਹੱਲੇ ਦਾ, ਉਸਨੇ ਸੀਵਰੇਜ ਦਾ ਕੰਮ ਕਰਵਾਇਆ ਨਹੀਂ ਸੀ? ਕਿਵੇਂ ਸਹੀ ਤਰ੍ਹਾਂ?
ਹੋਇਆ ਹੈ, ਪਹਿਲਾਂ ਵੀ ਹੋਇਆ ਹੈ ਕੰਮ। ਜਿਹੜੀ ਪਾਈਪਾਂ ਜਿਹੜੀਆਂ ਨੇ ਉਹ ਛੋਟੀਆਂ ਨੇ, ਕਿਸੇ ਦਾ ਕਨੈਕਸ਼ਨ ਲੱਗਿਆ ਨਹੀਂ ਅਜੇ ਤੱਕ, ਸੀਵਰੇਜ ਦੇ ਨਾਲ ਕਨੈਕਸ਼ਨ ਅਟੈਚ ਨਹੀਂ ਹੈ ਕਿਸੇ ਮਹੱਲੇ ਦਾ। ਵੀ ਉਹੀ ਹੈ ਵੀ ਪਾਈਪਾਂ ਵੱਡੀਆਂ ਹੋਣ, ਸੀਵਰੇਜ ਅਟੈਚ ਕੀਤਾ ਜਾਵੇ ਨਾਲ, ਤੇ ਉਹੀ ਨਾਲ ਹੀ ਛੋਟੀਆਂ ਨੇ ਉਹ ਬੜੀਆਂ ਹੋ ਜਾਣ ਤਾਂ ਬਹੁਤ ਵਧੀਆ ਹੈ ਜੀ, ਵਿਕਾਸ ਹੁੰਦਾ।
ਜਦੋਂ ਉਮੀਦਵਾਰ ਵੋਟ ਮੰਗਣ ਦੇ ਲਈ ਘਰ ਦੇ ਵਿੱਚ ਆਇਆ ਸੀਗਾ, ਉਦੋਂ ਉਹਨਾਂ ਨੂੰ ਇਹ ਗੱਲਾਂ ਦੱਸੀਆਂ ਸੀ, ਉਹਨਾਂ ਨੂੰ ਦੱਸਿਆ ਸੀ ਕਿ ਸਾਡੇ ਮਹੱਲੇ ਦੇ ਕੰਮ ਹੋਣੇ ਵਾਲੇ ਰਹਿੰਦੇ ਨੇ?
ਹਾਂਜੀ, ਇਹ ਸਾਂਝੇ ਮੁੱਦੇ ਨੇ, ਆਏ ਜਿਹੜੇ ਵੀ ਆਏ ਨੇ, ਸਾਰੇ ਆਏ ਨੇ ਆਪਣੇ, ਸਾਰਿਆਂ ਨੂੰ ਇਹੀ ਦੱਸਿਆ ਗਿਆ ਵੀ ਇਹ ਮੁੱਦੇ ਨੇ ਵੀ ਇਹ ਦੇਖਿਆ ਜਾਵੇ।
ਹਾਂ, ਲੱਗਦਾ ਇਸ ਵਾਰ ਯਕੀਨ ਹੈਗਾ ਕਿ ਹਾਂ ਉਹ ਜਿੱਤ ਜਾਂਦੇ ਨੇ ਜੇ ਤਾਂ ਵਿਕਾਸ ਕਾਰਜ ਜਿਹੜੇ ਆ, ਜਿਹੜੇ ਕੰਮ ਅਧੂਰੇ ਨੇ, ਉਹ ਪੂਰੇ ਹੋਣਗੇ?
ਉਮੀਦ ਤੇ ਦੁਨੀਆ ਕਾਇਮ ਹੈ ਜੀ, ਉਮੀਦ ਦੇ ਨਾਲ ਹੀ ਵੋਟ ਪਾਈ ਹੈ ਸਾਰਿਆਂ ਨੂੰ। ਹਾਂਜੀ, ਕਿ ਦੇਖੋ ਜਿਹੜੇ ਆ ਰਹੇ ਨੇ, ਜੋ ਵੀ ਆਣਗੇ ਉਹ ਕੰਮ ਇਹ ਕਰਨਗੇ, ਉਮੀਦ ਤੇ ਇਹੀ ਹੈ ਸਾਡੀ।
ਨੰਬਰ 12 ਤੋਂ ਉਮੀਦਵਾਰ ਜਿਹੜੇ ਨੇ ਮੋਹਿਤ ਕੁੰਦਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਵੋਟਾਂ ਦਾ ਦਿਨ ਹੈ ਅੱਜ, 7 ਵਜੇ ਤੋਂ ਲੈ ਕੇ 4 ਵਜੇ ਤੱਕ ਵੋਟਾਂ ਪੈਣੀਆਂ ਨੇ, ਕਿਸ ਤਰ੍ਹਾਂ ਦਾ ਉਤਸ਼ਾਹ ਹੈਗਾ ਵੋਟਰਾਂ ਦੇ ਵਿੱਚ?
ਬਹੁਤ ਜ਼ਿਆਦਾ ਉਤਸ਼ਾਹ ਵਾ ਜੀ। ਮੇਰੇ ਖਿਆਲ 430 ਦੇ ਕਰੀਬ ਵੋਟ ਪੋਲ ਹੋ ਚੁੱਕੀ ਆ ਔਰ 7 ਵਜੇ ਦੀ polling ਸ਼ੁਰੂ ਹੋਈ ਆ ਅਤੇ ਬੜੀ ਸੁਖਾਵੇਂ ਢੰਗ ਨਾਲ ਆਪਸੀ ਭਾਈਚਾਰੇ ਨੂੰ ਬਰਕਰਾਰ ਰੱਖਦੇ ਹੋਏ ਜੋ ਇਹ ਅਸੀਂ ਇੱਥੇ ਅੱਜ ਵੋਟਾਂ ਤੁਸੀਂ ਮਾਹੌਲ ਦੇਖ ਰਹੇ ਹੋ, ਔਰ ਆਸ ਕਰਦਾ ਪਰਮਾਤਮਾ ਤੋਂ ਕਿ ਸਾਰੇ ਸ਼ਹਿਰ ਦੇ ਵਿੱਚ ਇਸੇ ਤਰ੍ਹਾਂ ਦਾ ਮਾਹੌਲ ਬਣ ਜਾਵੇ।
ਜਿਵੇਂ ਇਹ ਵੀ ਕਿਹਾ ਜਾ ਰਿਹਾ ਸੀ ਕਿ ਕਈ ਜਗ੍ਹਾ ਦੇ ਉੱਤੇ ਸੰਵੇਦਨਸ਼ੀਲ ਬਈ ਕੋਈ ਨਾ ਕੋਈ ਸੈਂਸਿਟਿਵ ਵਾਰਡ ਹੈਗੇ ਨੇ, ਅਜਿਹੀ ਕੋਈ ਗੱਲਬਾਤ ਤਾਂ ਨਹੀਂ, ਕੋਈ ਅਣਸੁਖਾਵੀਂ ਘਟਨਾ ਜਾਂ ਕੁਝ ਅਜਿਹਾ ਤਾਂ ਨਹੀਂ ਹੋਇਆ ਕਿਤੇ?
ਨਹੀਂ, ਮੇਰੇ ਖਿਆਲ ਦੇ ਵਿੱਚ ਜੋ ਤੁਸੀਂ ਵੀ ਦੇਖ ਰਹੇ ਹੋ ਕਿ ਵੋਟਰ ਆ ਰਿਹਾ ਅਤੇ ਇੱਕ ਜੋ ਲੋਕਤੰਤਰ ਦੀ ਮੈਂ ਬੜੀ ਵੱਡੀ ਮਿਸਾਲ ਦਿੰਦਾ ਕਿ ਲੋਕ ਆਪ ਮੁਹਾਰੇ ਹੋ ਕੇ ਜਦੋਂ ਵੋਟਾਂ ਪਾਉਣ ਆਉਣ, ਜਿਵੇਂ ਕਿ ਅਸੀਂ ਜਦੋਂ ਛੋਟੇ ਹੁੰਦੇ ਸੀ ਦੇਖਦੇ ਹੁੰਦੇ ਸੀ ਵੀ ਅਸੀਂ ਗੱਡੀਆਂ ਭੇਜਣੀਆਂ ਸਵੇਰੇ, ਡਿਊਟੀ ਲਾਉਣੀ ਬੰਦਿਆਂ ਦੀ ਵੀ ਵੋਟਾਂ ਢੋਲੀ, ਵੋਟਾਂ ਢੋਲੀ। ਸੋ ਇਹ ਇੱਕ ਚੀਜ਼ ਦੇਖ ਕੇ ਬੜੀ ਖੁਸ਼ੀ ਹੋ ਰਹੀ ਆ ਕਿ ਵੋਟਰ ਹੁਣ ਪ੍ਰਧਾਨ ਵੋਟਰ ਆ, ਆਪਦੀ ਮਰਜ਼ੀ ਦੇ ਨਾਲ, ਆਪਦੇ ਟਾਈਮ ਦੇ ਨਾਲ, ਆਪਦੀ ਸੁਵਿਧਾ ਦੇ ਨਾਲ ਔਰ ਆਪਦੇ ਤਰੀਕੇ ਨਾਲ ਵੋਟ ਪਾਉਣ ਆ ਰਿਹਾ। ਚਲੋ ਆਉਣ ਵਾਲੇ ਦਿਨਾਂ 'ਚ ਮੈਂ ਇਹ ਕਹਿ ਰਿਹਾ ਕਿ ਜੋ ਸਿਆਸਤ 'ਚ ਬਦਲਾਅ ਆ ਰਿਹਾ, ਇਹ ਵੀ ਇੱਕ ਬਹੁਤ ਵੱਡਾ ਬਦਲਾਅ ਆ ਜੀ।
ਲਾਸਟ 'ਚ ਕੀ ਅਪੀਲ ਕਰੋਗੇ ਵੋਟਰਾਂ ਨੂੰ?
ਦੇਖੋ ਜੀ, ਮੈਂ ਤਾਂ ਸਾਰਿਆਂ ਨੂੰ ਵੋਟਰਾਂ ਨੂੰ ਤਾਂ ਅਪੀਲ ਕੀ ਕਰਨੀ ਹੈ, ਉਮੀਦਵਾਰਾਂ ਨੂੰ ਜ਼ਰੂਰ ਅਪੀਲ ਕਰੂੰਗਾ ਕਿ ਆਪਣਾ ਭਾਈਚਾਰਕ ਜਿਹੜੀ ਸਾਂਝ ਆ ਆਪਾਂ ਬਰਕਰਾਰ ਰੱਖੀਏ। ਅਤੇ ਤੁਹਾਨੂੰ ਵੀ ਪਤਾ ਚੋਣਾਂ ਦਾ ਦਿਨ ਹੁੰਦਾ, ਹਰ ਬੰਦਾ ਘਟੀਆ ਤੋਂ ਘਟੀਆ ਹਰਕਤਾਂ ਕਰਦਾ। ਕਈ ਲੋਕ ਐਸੀਆਂ ਹਰਕਤਾਂ ਕਰਦੇ ਹੁੰਦੇ ਨੇ ਕਿ ਜਿਹੜੀਆਂ ਆਪਾਂ ਵੋਟਰਾਂ ਨੂੰ ਭਰਮਾਉਣ ਲਈ ਅਤੇ ਕੁਛ ਗੱਲਾਂ ਅਸੀਂ ਤੁਹਾਡੇ ਨਾਲ ਵੀ ਜ਼ਾਹਰ ਨਹੀਂ ਕਰ ਸਕਦੇ।
ਸੋ ਮੈਂ ਤਾਂ ਇਹ ਕਹੂੰਗਾ ਵੀ ਜਿਹੜੀ ਭਾਈਚਾਰਕ ਸਾਂਝ ਆ, ਕਮੀਆਂ ਪੇਸ਼ੀਆਂ ਤਾਂ ਹਰ ਬੰਦੇ 'ਚ ਹੁੰਦੀਆਂ ਨੇ। ਸੋ ਅੱਜ ਦਾ ਦਿਨ ਸੀ ਜਿਹੜਾ ਪਰਮਾਤਮਾ ਨੇ ਆਪਾਂ ਲੜਾਈ ਲੜੀ ਆ, ਜਦੋਂ ਲੜਾਈ 'ਚ ਆਪਾਂ ਆ ਜਾਈਏ ਫਿਰ ਸਾਰਾ ਕੁਝ ਜਾਇਜ਼ ਆ, ਅਤੇ ਜਦੋਂ ਹੁਣ ਲੜਾਈ ਖਤਮ ਹੋ ਗਈ ਤਾਂ ਮੈਂ ਤਾਂ ਇਹੀ ਕਹੂੰਗਾ ਵੀ ਹੱਸ ਕੇ ਸੱਜਣ ਛੋੜੀਏ, ਫੇਰ ਮਿਲਣ ਕੀ ਆਸ। ਬਹੁਤ ਬਹੁਤ ਧੰਨਵਾਦ।
ਵਾਰਡ ਨੰਬਰ 12 ਤੋਂ ਨੰਦ ਕਿਸ਼ੋਰ ਜੀ ਜਿਹੜੇ ਉਮੀਦਵਾਰ ਨੇ, ਉਹ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਦਾ ਉਤਸ਼ਾਹ ਹੈਗਾ ਲੋਕਾਂ ਦੇ ਵਿੱਚ, ਵੋਟਰਾਂ ਦੇ ਵਿੱਚ ਖਾਸ ਕਰਕੇ?
ਮੈਂ ਵਾਰਡ ਨੰਬਰ 12 ਤੋਂ ਕੈਂਡੀਡੇਟ ਹਾਂ ਜੀ, congress ਪਾਰਟੀ ਤੋਂ ਆਨੰਦ ਕਿਸ਼ੋਰ ਕਾਲਾ। ਜੋ ਅਸੀਂ ਸਵੇਰ ਦੀ 7 ਵਜੇ ਰਾਈਟ polling ਸ਼ੁਰੂ ਹੋ ਚੁੱਕੀ ਸੀ, ਤਕਰੀਬਨ ਜਿੰਨਾ ਵੀ ਟਾਈਮ ਹੋਇਆ ਹੁਣ ਤੱਕ 450 ਵੋਟ polling ਹੋ ਚੁੱਕੀ ਆ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ, ਪਰ ਇਹ ਕੁਝ ਵੀ ਨਹੀਂ ਕਹਿ ਸਕਦੇ ਸੀ ਵੋਟ ਕਿਹਨੂੰ ਜ਼ਿਆਦਾ ਪੋਲ ਹੋ ਰਹੀ ਆ। ਲੋਕੀ ਸਾਰੇ ਇੱਕ ਦੂਜੇ ਨਾਲ ਬੜੇ ਪਿਆਰ ਨਾਲ ਮਿਲਦੇ ਨੇ, ਪਰ ਇਹ ਤਾਂ ਬਟਨ ਹੀ ਚਾਰ ਹੀ ਸਹੀ ਪਤਾ ਲੱਗੂ ਕਿਸ ਬੰਦੇ ਨੇ ਕਿਹੜੀ ਵੋਟ ਨੇ ਕਿਹੜਾ ਬਟਨ ਦਬਾਇਆ ਆ। ਪਰ ਲੋਕਾਂ ਨੂੰ ਉਤਸ਼ਾਹ ਬਹੁਤ ਆ ਸਭ ਕੁਝ ਚੇਂਜ ਕਰਨ ਦੀ। ਇਹ ਹੁਣ ਉੱਪਰ ਵਾਲੇ ਦੇ ਹੱਥ ਆ ਕਿ ਚੇਂਜ ਕਿੱਦਾਂ ਹੁੰਦਾ ਜੀ।
ਬੜਾ ਸੈਂਸਿਟਿਵ ਵਾਰਡ ਕਿਹਾ ਜਾ ਰਿਹਾ ਸੀ, ਇਹ ਕੋਈ ਅਜਿਹੀ ਘਟਨਾ ਤਾਂ ਨਹੀਂ ਹੋਈ, ਕੋਈ ਗੱਲਬਾਤ ਤਾਂ ਨਹੀਂ ਹੋਈ, ਸ਼ਾਂਤੀਪੂਰਵਕ ਹੋ ਰਿਹਾ ਸਭ ਕੁਝ ਇੱਥੇ?
ਫਿਲਹਾਲ ਸਵੇਰ ਦਾ ਤਾਂ ਸ਼ਾਂਤੀਪੂਰਵਕ ਚੱਲ ਰਿਹਾ, ਨੋਰਮਲ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਆ। ਕੋਈ ਨਾ ਕੋਈ ਜਿਹੜੇ ਸਪੋਰਟਰ ਨੇ ਉਹੀ ਗਲਤੀਆਂ ਕਰਦੇ ਆ, ਪਰ ਕੈਂਡੀਡੇਟ ਵੱਲੋਂ ਕੋਈ ਗਲਤੀ ਨਹੀਂ ਕੀਤੀ ਜਾ ਰਹੀ, ਨਾ ਅਸੀਂ ਕੀਤੀ ਆ ਜੀ। ਜਿਹੜੇ ਸਪੋਰਟਰ ਆ ਜਿਹੜੀ ਵੀ ਪਾਰਟੀ ਦੇ, ਉਹ ਜ਼ਿਆਦਾ ਥੋੜ੍ਹੇ ਜਿਹੇ ਰੌਲਾ ਪਾਉਂਦੇ ਨੇ।
ਵੋਟਰਾਂ ਨੂੰ ਕੀ ਅਪੀਲ ਕਰੋਗੇ, ਕੀ ਸੁਨੇਹਾ ਦੇਣਾ?
ਮੈਂ ਤਾਂ ਵਾਰਡ ਨੰਬਰ 12 ਨੂੰ ਇਹੀ ਅਪੀਲ ਕਰੂੰਗਾ, ਉਹਨਾਂ ਨੂੰ 7 ਸਾਲ ਬਾਅਦ ਇਲੈਕਸ਼ਨ ਦੇਖਣ ਨੂੰ ਮਿਲਿਆ, ਉਹਨਾਂ ਦੀ ਮੈਂ ਸਮੱਸਿਆਵਾਂ ਵੀ ਸੁਣੀਆਂ ਆ। ਕਿਸੇ ਵੀ ਪਾਰਟੀ ਨੇ ਵਾਰਡ ਨੰਬਰ 12 ਨੂੰ ਪੁੱਛਿਆ ਨਹੀਂ। ਮੈਂ ਸਾਰਿਆਂ ਨਾਲ ਜੋ ਜੋ ਉਹਨਾਂ ਨੇ ਕਿਹਾ ਮੈਂ ਵਾਅਦੇ ਤਾਂ ਕਰਕੇ ਆਇਆ, ਪਰ ਇਹ ਡਿਪੈਂਡ ਕਰਦਾ ਵਾਰਡ ਨੰਬਰ 12 ਦੇ ਵੋਟਰਾਂ 'ਤੇ, ਉਹ ਮੈਨੂੰ ਕਿੰਨਾ ਕੁ ਸਹਿਯੋਗ ਦਿੰਦੇ ਆ, ਕਿੰਨਾ ਕੁ ਉਹ ਸਰਕਾਰ ਦੇ ਖਿਲਾਫ ਨੇ, ਕੀ ਕੁਛ ਉਹ ਕਰਦੇ ਨੇ। ਇਹ ਠੀਕ 4:30 ਵਜੇ, 4 ਵਜੇ ਸਮਾਪਤੀ ਹੈ, ਪਤਾ ਲੱਗ ਜਾਊਗਾ ਕਿ ਵੋਟਰਾਂ ਦੀ ਕੀ ਚੀਜ਼ ਚਾਹੁੰਦੇ ਨੇ ਵੋਟਰ।
ਤਾਂ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਹੋਣੀ ਸਾਡੇ ਨਾਲ ਮੌਜੂਦ ਨੇ। ਐਮਐਲਏ ਸਾਹਿਬ, ਅੱਜ ਚੋਣਾਂ ਦਾ ਦਿਨ ਹੈ, 7 ਵਜੇ ਤੋਂ ਲੈ ਕੇ 4 ਵਜੇ ਤੱਕ ਦਾ ਸਮਾਂ ਤੈਅ ਕੀਤਾ ਗਿਆ ਹੈ। ਕਿਸ ਤਰ੍ਹਾਂ ਦਾ ਉਤਸ਼ਾਹ ਹੈਗਾ ਲੋਕਾਂ ਦੇ ਵਿੱਚ, ਤੁਸੀਂ ਵੀ ਪਹੁੰਚੇ?
ਦੇਖੋ ਜੀ, ਅੱਜ ਲੋਕਾਂ ਨੂੰ ਆਪਣਾ ਐਮਸੀ ਚੁਣਨ ਦਾ ਜਿਹੜਾ ਦਿਨ ਅੱਜ ਆ ਗਿਆ ਤੇ ਮੈਂ ਬੇਨਤੀ ਕਰਨ ਲੱਗਿਆ ਸਾਰੇ ਸ਼ਹਿਰ ਵਾਲਿਆਂ ਨੂੰ ਵੀ ਸਾਰੇ ਬੰਦੇ ਆਪਣਾ ਜਿਹੜੇ ਵੋਟ ਦਾ ਜਿਹੜਾ ਹੱਕ ਮਿਲਿਆ ਤੁਹਾਨੂੰ, ਉਹਦਾ ਸਾਰਾ ਇਸਤੇਮਾਲ ਕਰਨਾ, ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ ਹੈਗਾ। ਠੀਕ ਹੈ, ਕੋਈ ਗਲਤਫਹਿਮੀਆਂ ਫੈਲਾਉਂਦੇ ਰਹਿੰਦੇ ਨੇ ਲੋਕ, ਪਰ ਇੱਕ ਗੱਲ ਕਹੂੰਗਾ ਤੁਹਾਨੂੰ ਵੀ ਤੁਸੀਂ ਉਸ ਬੰਦੇ ਨੂੰ ਵੋਟ ਪਾਉਣੀ ਆ ਜਿਹਦੇ ਨਾਲ ਵਿਕਾਸ ਹੋ ਸਕਦਾ ਤੁਹਾਡੇ ਮੁਹੱਲੇ ਦਾ, ਜਿਹੜਾ ਬੰਦਾ ਕੰਮ ਕਰ ਸਕਦਾ, ਜਿਨ੍ਹਾਂ ਦੇ ਕੰਮ ਹੋ ਸਕਦੇ ਨੇ, ਜਿਹੜੇ ਕੰਮ ਕਰ ਰਹੇ ਨੇ, ਬਸ ਉਹਨਾਂ ਨੂੰ ਸਾਰਿਆਂ ਨੂੰ ਵੋਟਾਂ ਪਾ ਕੇ ਸਫਲ ਕਰਿਓ। ਮੈਂ ਬੇਨਤੀ ਇਹ ਕਰੂੰਗਾ ਵੀ ਸਾਰੇ ਘਰਾਂ ਚੋਂ ਨਿਕਲਿਓ ਤੇ ਆਪਣੇ ਉਮੀਦਵਾਰਾਂ ਨੂੰ ਵੋਟਾਂ ਪਾਇਓ।
ਕੋਈ ਇਹੋ ਜਿਹਾ ਵੀ ਵਾਰਡ ਲੱਗ ਰਿਹਾ ਤੁਹਾਨੂੰ ਸੈਂਸਿਟਿਵ ਵਾਰਡ ਜਿਵੇਂ ਕਹਿ ਦਿੰਦੇ ਹਾਂ ਜਿਹਨੂੰ, ਕੋਈ ਅਜਿਹੀ ਗੱਲਬਾਤ ਵਾਲਾ ਤਾਂ ਨਹੀਂ ਕੋਈ ਵਾਰਡ ਹੈਗਾ, ਨੋਰਮਲ ਚੱਲ ਰਿਹਾ ਸਾਰਾ ਕੁਝ?
ਇਹ ਮੈਂ ਬੜੇ ਮਾਣ ਨਾਲ ਕਹਿ ਸਕਦਾ, ਬੜਾ ਮਤਲਬ ਪਿਆਰ ਬਣਿਆ ਹੋਇਆ। ਦੇਖੋ, ਮਾੜੇ ਮੋਟੇ ਗੁੱਸੇ ਗਿਲੇ ਨਿਕਲਦੇ ਨੇ, ਪਰ ਸਾਰੀ ਸਿਆਸੀ ਪਾਰਟੀਆਂ ਸਾਰੇ ਪਿਆਰ ਨਾਲ ਰਹਿੰਦੇ ਨੇ। ਮੈਂ ਬਾਹਰ ਜਾ ਕੇ ਵੀ ਗੱਲ ਕਰ ਦਿੰਦਾ ਵੀ ਹੋਰਾਂ ਦੇ ਮੁਕਾਬਲੇ ਸਾਡੇ ਦਾ ਇੱਥੇ ਦਾ ਜਿਹੜਾ ਮਾਹੌਲ ਆ ਹਮੇਸ਼ਾ ਬਹੁਤ ਵਧੀਆ ਰਹਿੰਦਾ। ਤੇ ਮੈਂ ਫਿਰ ਅਪੀਲ ਕਰਦਾ ਸਾਰਿਆਂ ਨੂੰ ਵੀ ਜਿੰਨੇ ਵੀ ਮੇਰੇ ਸਾਰੇ ਵੀਰ ਵੋਟਰ ਹੈਗੇ ਨੇ, ਸਾਰੇ ਸੂਝਵਾਨ ਘਰਾਂ ਚੋਂ ਨਿਕਲ ਕੇ ਵੋਟਾਂ ਪਾਉਣੀਆਂ ਨੇ ਤੇ ਆਪਣਾ ਜਿਹੜਾ ਪਸੰਦ ਦਾ ਉਮੀਦਵਾਰ ਉਹਨੂੰ ਤੁਸੀਂ ਚੁਣਦੇ।
ਜਦੋਂ ਜੇ ਵੋਟਾਂ ਦਾ ਰਿਜ਼ਲਟ ਆ ਜਾਂਦਾ, ਪ੍ਰਧਾਨਗੀ ਦਾ ਜਿਹੜਾ ਚਿਹਰਾ ਹੈ ਉਹ ਉਸ ਤੋਂ ਬਾਅਦ ਐਲਾਨ ਦਿੱਤਾ ਜਾਊਗਾ ਜਾਂ ਹਜੇ ਬਾਅਦ ਦੇ ਵਿੱਚ ਐਲਾਨਿਆ ਜਾਊਗਾ ਕਿ ਕੌਣ?
ਸਾਰੇ ਸਲਾਹ ਦੇ ਨਾਲ ਜੋ ਕੁਝ ਵੀ ਹੋਊਗਾ ਉਹ ਚਿਹਰਾ ਅੱਗੇ ਆ ਜਾਊਗਾ ਤੇ ਪ੍ਰਧਾਨਗੀ ਇੱਥੋਂ ਹੀ ਮਿਲਣਾ, ਮੰਨ ਲਓ ਤੁਹਾਨੂੰ ਪਤਾ ਹੀ ਹੈ, ਮਸ਼ਵਰੇ 'ਚ ਵੀ ਮਿਲਣਾ। ਤੇ ਪਰ ਇੱਕ ਵਾਅਦਾ ਕਰਦੇ ਆ ਵੀ 2 ਸਾਲ ਦੇ ਵਿੱਚ ਜਦੋਂ 27 ਦੀਆਂ ਵੋਟਾਂ ਜਾਣਾ ਸੀ, ਹੁਣ ਵੀ ਅਸੀਂ ਇਹੀ ਗੱਲ ਕਰਦੇ ਵੀ ਜੇ ਕੰਮ ਕੀਤੇ ਤਾਂ ਵੋਟਾਂ ਪਾਇਓ ਤੇ ਨੁਹਾਰ ਬਦਲ ਕੇ ਰੱਖ ਦੂੰਗਾ ਮੁਕਤਸਰ ਸਾਹਿਬ।
ਤਾਂ ਐਸਡੀਐਮ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕਿਵੇਂ ਦਾ ਮਾਹੌਲ ਹੈਗਾ ਚੋਣਾਂ ਨੂੰ ਲੈ ਕੇ? ਮਾਛੀਵਾੜਾ ਸਾਹਿਬ ਦੇ ਵਿੱਚ 8 ਵਾਰਡਾਂ ਦੇ ਵਿੱਚ ਚੋਣਾਂ ਹੋ ਰਹੀਆਂ ਨੇ।
ਦੇਖੋ, 8 ਵਾਰਡ 'ਚ ਚੋਣਾਂ ਹੋਈਆਂ। ਅਸੀਂ ਅੱਜ ਹੁਣ ਇੱਥੇ ਵਾਰਡ ਨੰਬਰ 12 'ਚ ਖੜ੍ਹੇ ਹਾਂ, ਜਿੱਥੇ ਤਿੰਨ ਪ੍ਰਤਿਆਸ਼ੀ ਨੇ, ਇੱਕ ਆਮ ਆਦਮੀ ਪਾਰਟੀ ਤੋਂ ਹੈ, ਦੂਸਰਾ congress ਤੇ ਤੀਜਾ ਸ਼੍ਰੋਮਣੀ ਅਕਾਲੀ ਦਲ ਤੋਂ। ਤਿੰਨੇ ਕੈਂਡੀਡੇਟ ਇੱਥੇ ਬੈਠੇ ਨੇ ਕਿਉਂਕਿ ਬੂਥ ਇੱਕ ਹੈ, ਇਸੇ ਕਰਕੇ ਤਿੰਨੇ ਕੈਂਡੀਡੇਟ ਬਾਹਰ ਆਪ ਹਾਜ਼ਰ ਨੇ। ਇਹਨਾਂ ਦੇ polling ਏਜੰਟ ਅੰਦਰ ਬੈਠੇ ਨੇ ਔਰ ਸ਼ਾਂਤਮਈ ਢੰਗ ਨਾਲ VOTING ਹੋ ਰਹੀ ਹੈ। ਲਗਭਗ 450 ਦੇ ਕਰੀਬ ਵੋਟ ਹੁਣ ਤੱਕ ਪੋਲ ਹੋ ਚੁੱਕੀ, 435 ਚੱਲਦੀ ਦੇ ਕਰੀਬ, ਆਊਟ ਆਫ 1200 ਦੇ ਕਰੀਬ, 1100 ਸਮਥਿੰਗ ਹੈਗੀ ਹੈ। ਔਰ ਸ਼ਾਂਤਮਈ ਢੰਗ ਨਾਲ ਤਿੰਨੇ ਕੈਂਡੀਡੇਟ ਸੈਟੀਸਫਾਈ ਨੇ। polling ਏਜੰਟ ਕੋਲ ਮੈਂ ਪੁੱਛ ਕੇ ਆਇਆ ਵਾਂ ਔਰ they are fully satisfied ਵੀ ਕੋਈ ਐਸੀ ਤਰ੍ਹਾਂ ਦੀ ਕਿਸੇ ਕੋਈ ਪਰੇਸ਼ਾਨੀ ਨਹੀਂ ਹੈਗੀ ਔਰ ਵੋਟਰ ਵੀ ਜਿਹੜੇ ਨੇ ਮਤਲਬ ਫ੍ਰੀ ਐਂਡ ਫੇਅਰ polling ਕਰ ਰਹੇ ਨੇ।
ਜਿਹੜੇ ਸੰਵੇਦਨਸ਼ੀਲ ਵਾਰਡ ਸੀਗੇ, ਕਈ ਜਗ੍ਹਾ ਦੇ ਉੱਤੇ ਲੱਗ ਰਿਹਾ ਸੀ ਕਿ ਕੋਈ ਨਾ ਕੋਈ ਗੱਲਬਾਤ ਹੋ ਸਕਦੀ ਹੈ, ਉਸ ਤੋਂ ਉੱਤੇ ਉੱਤੇ ਮਾਹੌਲ ਜਿਹੜਾ ਤਣਾਅਪੂਰਨ ਹੈ, ਸਾਰਾ ਸਹੀ ਹੈ ਸਰ ਅੱਜ ਕੋਈ?
ਦੇਖੋ, ਜਿੱਥੇ ਵੀ ਕਿਤੇ ਪਹਿਲਾਂ ਤੋਂ ਸੰਵੇਦਨਸ਼ੀਲ ਸੀ, ਅਸੀਂ ਜਦੋਂ ਪੰਚਾਇਤੀ ਇਲੈਕਸ਼ਨਾਂ ਕਰਾਈਆਂ ਲਾਸਟ, ਉੱਥੇ ਜਿੱਥੇ ਕਿ ਕ੍ਰਿਟੀਕਲ ਬੂਥ ਸੀ, ਵਲਨਰੇਬਲ ਬੂਥ ਸੀ, ਉੱਥੇ ਆਪਾਂ ਅੰਦਰ ਤੇ ਬਾਹਰ ਜਿਹੜੀ ਆਪਣੀ ਰਿਕਾਰਡਿੰਗ ਕਰਾਈ ਸੀ, ਵੋਟ ਆਪਣੀ ਵੀਡੀਓ ਰਿਕਾਰਡਿੰਗ ਹੋਈ ਸੀ ਅੰਦਰ ਅੰਦਰ। ਪਰ ਇਸ ਵਾਰੀ ਹੁਣ ਕਿਉਂਕਿ ਸਰਕਾਰ ਦੇ ਆਦੇਸ਼ ਨੇ, ਅੰਦਰ ਬੂਥ ਤੇ ਔਰ ਬਾਹਰ, ਅੰਦਰ ਵੈਬਕੈਮ ਲੱਗਾ ਹੋਇਆ ਸਰਕਾਰ ਦੀ ਤਰਫ ਤੋਂ ਤੇ ਬਾਹਰ ਵੀ ਅਸੀਂ ਜਿਹੜਾ ਆਪਣੀ ਉਹਦੀ ਰਿਕਾਰਡਿੰਗ ਕਰਾ ਰਹੇ ਹਾਂ ਸਾਰੀ ਅੰਦਰ ਔਰ ਬਾਹਰ, ਅੱਠੇ ਅੱਠੇ ਬੂਥਾਂ ਦੀ ਹੋ ਰਹੀ ਹੈ ਔਰ ਕੋਈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੈਗੀ।
ਤਾਂ ਬਿਲਕੁਲ ਅਸੀਂ ਗੱਲਬਾਤ ਕੀਤੀ ਹੈ, ਵੋਟਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਵੋਟਰਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਕਈ ਅਜਿਹੇ ਮੁੱਦੇ ਸੀਗੇ ਜਿਹੜੇ ਮੁੱਦਿਆਂ ਦੇ ਉੱਤੇ ਅੱਜ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਆਏ ਹਾਂ ਤੇ ਅਸੀਂ ਐਸਡੀਐਮ ਸਾਹਿਬ ਦੇ ਨਾਲ ਵੀ ਗੱਲਬਾਤ ਕੀਤੀ ਹੈ, ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕੀਤੀ ਹੈ, ਜਿਹੜੇ ਉਮੀਦਵਾਰ ਚੋਣਾਂ ਦੇ ਵਿੱਚ ਖੜੇ ਹੋਏ ਸੀਗੇ, ਅਲੱਗ-ਅਲੱਗ ਉਮੀਦਵਾਰਾਂ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ। ਹਰ ਪਾਸੇ ਜੇ ਮਾਛੀਵਾੜਾ ਸਾਹਿਬ ਦੀ ਗੱਲ ਕਰੀਏ, 8 ਵਾਰਡਾਂ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਤਾਂ ਮਾਹੌਲ ਜਿਹੜਾ ਸਹੀ ਹੈ, ਜਿਹੜਾ ਸ਼ਾਂਤੀਪੂਰਵਕ ਜਿਹੜੀਆਂ ਚੋਣਾਂ ਨੇ ਮਾਛੀਵਾੜਾ ਸਾਹਿਬ ਦੇ ਵਿੱਚ ਉਹ ਹੋ ਰਹੀਆਂ ਨੇ। ਤੇ ਇਹਨਾਂ ਚੋਣਾਂ ਦੇ 4 ਵਜੇ ਤੱਕ ਦਾ ਸਮਾਂ ਚੋਣਾਂ ਦਾ ਤੇ 4 ਵਜੇ ਤੋਂ ਬਾਅਦ ਹੀ ਜਿਹੜੇ ਨੇ ਜਿਸ ਜਗ੍ਹਾ ਦੇ ਉੱਤੇ ਚੋਣਾਂ ਹੋ ਰਹੀਆਂ ਨੇ ਉੱਥੇ ਹੀ ਜਿਹੜੇ ਨਤੀਜੇ ਨੇ ਹਰ ਇੱਕ ਵਾਰਡ ਦੇ ਉਹ ਐਲਾਨ ਦਿੱਤੇ ਜਾਣੇ ਨੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।